ਪੌਣੇ ਦੋ ਵਜੇ ਦੀ ਗੱਲ ਹੈ, ਪੌਣੇ ਦੋ ਵਜੇ ਦੀ।
ਹਾਂਜੀ, ਤੇ ਕੋਈ ਬੰਦਿਆਂ ਦੀ ਪਛਾਣ ਹੋਈ ਕਿ?
ਹਾਂ, ਪਛਾਣ ਹੋ ਗਈ ਬੰਦਿਆਂ ਦੀ।
ਕਿਹੜੇ ਆ ਜੀ?
ਜਵਾਹਰ ਨਗਰ ਦੇ ਆ ਦੋ, ਇੱਕ ਸ਼ਾਮ ਨਗਰ ਦਾ।
ਤੇ ਉਹੀ ਤੇ ਮਾ- ਬੰਦੇ ਦੇ ਨਹੀਂ ਜਿਹੜੇ ਤੁਹਾਡੇ ਬ੍ਰਦਰ ਦਾ ਕਿਤੇ ਹਮਲਾ?
ਉਹੀ ਉਹੀ ਵਜ੍ਹਾ ਰੰਜਿਸ਼ ਇਹੀ ਹੈ।
ਇਹ ਪਹਿਲਾਂ
ਮੇਰੀ ਗਵਾਹੀ ਹੈਗੀ ਬਾਈ ਤਰੀਕ ਨੂੰ।
ਅੱਛਾ, ਬਾਈ ਤਰੀਕ ਨੂੰ ਗਵਾਹੀ ਸੀ।
ਉਸ ਕਰਕੇ।
ਸਰ, ਕਿੰਨੇ ਫਾਇਰ ਹੋਏ ਆ ਘਰ ਦੇ?
ਇੱਕੋ ਹੀ ਫਾਇਰ ਹੋਇਆ, ਇਹੀ ਮਾਰ ਕੇ ਗਿਆ।
ਅੱਛਾ, ਗੇਟ ਦੇ ਉੱਤੇ ਹੀ ਫਾਇਰ ਹੋਇਆ।
ਤੇ ਅਗਰ ਕੋਈ ਬਾਹਰ ਖੜਾ ਹੁੰਦਾ ਮੌਕੇ ਤੇ ਜਾਨੀ ਨੁਕਸਾਨ ਹੋ ਸਕਦਾ ਤੇ ਕੀ ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਹਾਂ, ਹੋ ਹੀ ਸਕਦਾ ਸੀਗਾ। ਪ੍ਰਸ਼ਾਸਨ ਨੂੰ ਬ- ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਵੈਸੇ। ਰਾਤੀ ਆ ਗਏ ਸੀ ਸਾਰੇ ਦੋ ਵਜੇ।
ਅੱਛਾ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਆਵਾਜ਼ ਆਈ ਬੜੀ, ਸਾਰੀ ਗਲੀ ਬਾਹਰ ਆ ਗਈ ਸੀ।
ਅੱਛਾ, ਇਹ ਨੌਜਵਾਨ ਕਿੰਨੇ ਸੀਗੇ ਉਸ ਟਾਈਮ?
ਤਿੰਨ ਜਣੇ ਸੀ।
ਤਿੰਨ ਜਣੇ ਸੀਗੇ।
ਤੇ ਮੇਨ ਉਹੀ ਮੁੰਡਾ ਸੀ ਜਿਹਨੇ ਪਹਿਲਾਂ ਮੁਖਬਰੀ ਕੀਤੀ ਸੀ?
ਉਹ ਉਹਨਾਂ ਚੋਂ ਵੀ ਇੱਕ ਹੈਗਾ ਸੀ ਨਾਲ।
ਇਹ- ਇਹ ਆਏ ਕਿੱਧਰੋਂ ਸੀ ਤੇ ਕੁਝ ਪਤਾ ਲੱਗਿਆ ਕਿੱਧਰ ਨੂੰ ਭੱਜੇ ਆ?
ਪਹਿਲਾਂ ਇੱਕ ਵਾਰੀ ਇੱਧਰੋਂ ਆਏ ਨੇ, ਫਿਰ ਉੱਤੋਂ ਦੀ ਘੁੰਮ ਕੇ ਫਿਰ ਵਾਪਸ ਆਏ ਨੇ ਇੱਧਰੋਂ।
ਅੱਛਾ ਜੀ।
ਇਹ ਏਰੀਆ ਜਵਾਹਰ
ਦੂਜੀ ਦੁਬਾਰਾ ਦੂਜੀ ਵਾਰੀ ਆਏ ਜਦੋਂ, ਉਦੋਂ ਫਾਇਰ ਮਾਰਿਆ ਉਹਨਾਂ ਨੇ।
ਇਹ ਬਾਊ ਜੀ, ਇਹ ਇਲਾਕਾ ਕਿਹੜਾ ਹੈ?
ਜਵਾਹਰ ਨਗਰ।
ਜਵਾਹਰ ਨਗਰ ਕੈਂਪ ਹੈ।
ਖੜ ਕੇ ਕੁਝ ਉਹਨਾਂ ਨੇ ਕਿਹਾ ਜਾਂ ਮਾਰਦੇ ਸਰ ਭੱਜ ਗਏ ਫਾਇਰ ਮਾਰ?
ਗਾਲਾਂ ਗੁਲਾਂ ਕੱਢੀਆਂ ਉਹਨਾਂ ਨੇ, ਉੱਤੋਂ ਆਵਾਜ਼ ਆਈ। ਜਦੋਂ ਅਸੀਂ ਬਾਹਰ ਆਏ ਆ, ਜਦ ਨੂੰ ਉਹ ਨਿਕਲ ਗਏ ਸੀ।
ਅੱਛਾ ਜੀ, ਠੀਕ।
ਰਾਤ ਪੌਣੇ ਦੋ ਦੋ ਵਜੇ ਤੇ ਕੁਝ ਗੋਲੀਆਂ ਚੱਲਣ ਦਾ ਕੋਈ ਮਾਮਲਾ ਸਾਹਮ- ਸਾਹਮਣੇ ਆ ਰਿਹਾ, ਕਿੱਥੇ ਦੀ ਘਟਨਾ ਹੈ, ਕੀ ਕਹਿਣਾ ਚਾਹੁੰਦੇ ਹੋ?
ਜਵਾਹਰ ਨਗਰ ਕੈਂਪ ਦੀ ਇੱਕ ਘਟਨਾ ਬਾਰੇ ਇਨਫੋਰਮੇਸ਼ਨ ਮਿਲੀ ਹੈ ਤੇ ਇਹਦੇ ਬਾਰੇ ਵੈਰੀਫਾਈ ਕਰਕੇ ਅਗਲੀ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਲੱਗਦਾ ਸਰ ਕੋਈ ਪੁਰਾਣੀ ਦੁਸ਼ਮਣੀ ਹੈ, ਜਿਹਦਾ ਇੱਕ ਭਰਾ ਵੀ ਇਹਨਾਂ ਦਾ ਹਮਲੇ ਮਾਰਿਆ ਗਿਆ ਸੀ।
ਪਹਿਲਾਂ ਵੀ ਹਮਲਾ ਹੋਇਆ ਸੀ।
ਵੀ ਉਸ ਦੀ ਤਰੀਕ ਸੀ ਬਾਈ ਤਰੀਕ, ਵੀ ਉਸ ਤਰੀਕ ਤੇ ਪੇਸ਼ ਹੋਣਾ ਸੀ, ਉਸ ਕਰਕੇ ਹਮਲਾ ਹੋਇਆ ਹੈ ਦੁਬਾਰਾ।
ਇਸ ਚੀਜ਼ ਨੂੰ ਵੈਰੀਫਾਈ ਕਰਕੇ, ਕਲੀਅਰ ਕਰਕੇ ਜੋ ਵੀ ਹੈਗੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਤੇ ਸਰ ਸੀਸੀ ਕੈਮਰੇ ਦੀ ਜਿਹੜੀ ਫੁਟੇਜ ਆਈ, ਉਹ ਕਿੰਨੇ ਬੰਦੇ ਸੀ, ਉਹਦੀ ਜਾਂਚ ਹੋਈ ਹੈ ਕੁਛ?
ਫਿਲਹਾਲ ਦੋ ਬੰਦਿਆਂ ਦੇ ਬਾਰੇ ਕਲੀਅਰ ਹੋਇਆ।
ਤੇ ਕੁਛ ਬੰਦੇ ਅਹ, ਕਿਤੇ ਵੀ ਹੈ ਗ੍ਰਿਫਤਾਰ ਕੋਈ ਕੋਈ ਪੁੱਛ ਗਿੱਛ?
ਵੈਰੀਫਾਈ ਕਰਦੇ ਹਾਂ।
ਠੀਕ ਹੈ, ਤੇ ਕਿਹੜੇ ਜਵਾਹਰ ਨਗਰ ਦਾ ਮਾਮਲਾ ਜੀ?
ਜਵਾਹਰ ਨਗਰ ਕੈਂਪ ਦਾ।
ਤੇ ਸਰ
ਉਹਨਾਂ ਦੇ ਘਰ ਤੇ ਹਮਲਾ ਹੋਇਆ, ਉਹਨਾਂ ਦਾ ਪੂਰਾ ਨਾਂ ਕੀ ਸੀ?
ਕਮਲਜੀਤ ਸਿੰਘ।
ਕਪਲੀ ਵੀ ਕਹਿੰਦੇ ਉਹਨਾਂ ਨੂੰ?
ਹਾਂਜੀ, ਕਮਲਜੀਤ ਸਿੰਘ।
ਕਪਲੀ ਤੇ ਫਾਇਰਿੰਗ ਹੋਈ ਕਿ ਉਹਨਾਂ ਦੇ ਘਰ ਤੇ ਫਾਇਰਿੰਗ ਹੋਈ ਹੈ?
ਘਰ ਦੇ ਬਾਹਰ ਰਹੇ, ਉਹਦੇ ਬਾਰੇ ਵੈਰੀਫਾਈ ਕਰਦੇ ਹਾਂ।
ਠੀਕ ਹੈ ਜੀ।